ਨਸ਼ਾ ਲੈ ਲੋ ਪਾਈ ਨਸ਼ਾ ਲੈ ਲੋ ਪਾਈ ਆ ਕੀ ਵੇਚੀਂਦੇ ਆ ਬੰਦਾਂ ਦਾ ਨਸ਼ਾ ਲੈ ਲੋ ਆ ਕੀ ਵੇਚੀਂਦੇ ਨੋ ਬਾਈ ਨਸ਼ਾ ਵੇਚੀਂਦਾ ਵਾਸਤੇ ਨੂੰ ਕੀ ਚਾਹੀਦਾ ਸਨੈਕਟਰ ਕੈਪਸੂਲ 80 ਸੀਸੀਆਂ ਗੋਲੀਆਂ ਟੀਕੇ ਚਿੱਟਾ ਸਮੈਕ ਦਾਸਤ ਨੂੰ ਕੀ ਚਾਹੀਦਾ ਸਾਨੂੰ ਡਰ ਨਹੀਂ ਕੋਈ ਕਾਹਦਾ ਡਰਾ ਹੰਤਾ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ ਵੇਚੀਂਦਾ ਨਾ ਸ਼ਰਿਆਮ ਰੋਜ਼ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ ਅਸਤਾ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ ਹਸਪਤਾਲ ਖੋਲ੍ਹ ਲਿਆ ਆ ਆਪਣੇ ਜਵਾਬ ਡਾਕਟਰ ਬਣ ਵਾਲੇ ਲੋਕਾਂ ਦੇ ਲੱਖਾਂ ਜਵਾਨ ਕੁਮਾਰ ਸੌਂਦਾ 20 ਸਾਲ ਹੋ ਗਏ ਵੇਚਦਿਆਂ ਨੂੰ ਸਾਰੇ ਪੰਜਾਬ ਨੂੰ ਪਤਾ ਹੈ ਅਸੀਂ ਨਿਯੋਗ ਦੇ ਨਾਮ ਤੇ ਨਾਲ ਕੋਈ ਕੁਝ ਕਰ ਸਕੇ ਦਸਤੀ ਕੀ ਚਾਹੀਦਾ ਹੁਣ ਤੈਨੂੰ ਲੈਣਾ ਨਸ਼ਾ ਲੈ ਨਹੀਂ ਗਾਉ ਨਹੀਂ ਸੋਡੇ ਤੇ ਇੱਕ ਕਮੇਟੀ ਬਣੀ ਸੀ ਨਸ਼ਾ ਰੋਕੂ ਉਹਦਾ ਕੀ ਬਣਿਆ ਉਹ ਬੁਵਾ ਤੇ ਪਰਚੇ ਰੋਜ਼ ਤਰੀਕਾ ਦਾ ਜਾਂਦੇ ਨੇ ਘਰ ਦੀਆਂ ਕੰਧਾਂ ਟਪਵਾਈਆਂ ਪੁਲਿਸ ਤੋਂ ਸਾਡਾ ਨਾਲ ਕੁਝ ਕਰਿਆ ਨਹੀਂ ਅਗਲੇ ਨੂੰ ਨੰਗੇ ਸਰਕਮਾ ਲੈਣਾ ਬਜ਼ਾਰਾਂ ਚ ਦੇਖ ਕੀ ਹੋ ਗਿਆ ਉਹਨਾਂ ਦੇ ਇਹਨਾਂ ਦੇ ਕਰਦੇ ਸਾਡੇ ਬੰਦੇ ਨੇ ਯਾਰ ਸਾਨੂੰ ਸਾਨੂੰ ਕਿਵੇਂ ਫੜ ਲਾਂਗੇ ਸਾਡਾ ਪ੍ਰਸ਼ਾਸਨ ਸਾਡਾ ਨਹੀਂ ਕੋਈ ਕੁਸਤਾ ਸਾਬਦਾ ਸ਼ਰੀਆਮ ਵੇਚਾਂਗੇ ਜੇ ਲੈਣਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬੇ ਡੱਬੇ ਵੇਚਦੇ ਆ ਰੋਜ਼ ਜਵਾਬ ਮਾਰਦੇ ਨੇ ਤੇ ਜਿਹੜੇ ਫੜਾਉਣੇ ਆ ਉਹ ਵੀ ਅਸੀਂ ਆਪ ਫੜਾਉਣੇ ਆ ਗਾਹਾਂ ਗਾਹਾਂ ਦੋ ਦੋ ਪੱਤੇ ਦੇ ਦਿੰਨੇ ਆ ਦਸਤ ਨੇਰੀ ਆ ਬੰਦਾ ਦੋ ਪੱਤੇ ਲੈ ਕੇ ਗਿਆ ਖਾਣ ਪੀਣ ਵਾਲਾ ਕਿਸੀ ਬੱਚਾ ਆਪ ਪਾਉਣੇ ਆ ਤਾਂ 20 ਸਾਲ ਹੋ ਗਏ ਸਾਨੂੰ ਪਵਾਉਣਾਂ ਨੂੰ ਪਹਿਲਾਂ ਸੀਸੀ ਵਾਲਿਆਂ ਕੋਲ ਪਵਾਉਂਦੇ ਰਹੇ ਆ ਚਿੱਟਾ ਦੱਸਦੇ ਕਿੰਨਾ ਟਹਿਲਾ ਸ਼ਰੀਆਮ ਕਿਲੋ ਕਿਲੋ ਚਿੱਟਾ ਵਿਗਦਾ ਹੈ ਗ੍ਰਾਮ ਤੋਂ ਗ੍ਰਾਮ ਵਾਲਾ ਵੀ ਅਸੀਂ ਆਪ ਫੜਾਉਣੇ ਆ ਸਾਡਾ ਨਹੀਂ ਕੋਈ ਕੁਸ ਕਰ ਸਕਦਾ ਅੱਜ ਤਾਂ ਅੱਬਾ ਖਰਬੀਆਂ ਸੰਕ ਸਾਡਾ ਕੋਣ ਕੁਛ ਕਰ ਲੂ ਸਾਡਾ ਸਾ ਅਸੀਂ ਫੰਡ ਦਿੰਦੇ ਆ ਸਰਕਾਰੀ ਹੈ ਸਰਕਾਰਾਂ ਨੂੰ ਪੈਸੇ ਦਿੰਦੇ ਆ ਹਰੇਕ ਬੰਦੇ ਨੂੰ ਸਾਡਾ ਕੋਣ ਕੁ ਕੁਛ ਕਰ ਲੂਗਾ ਸਾਡਾ ਨਹੀਂ ਕੋਈ ਕੁਛ ਕਰ ਸੋਣਾ ਤਾਂ ਹੀ ਜ਼ਹਿਰ ਬਣਾਂਗੇ ਸਵੇਰੇ ਛੋਟੇ ਜਵਾਬ ਆਉਂਦੇ ਸਾਡੀਆਂ ਦੁਕਾਨਾਂ ਦੇ ਹਾਰੇ ਘੜਦੇ ਨੇ ਆ ਕੇ ਵੀ ਸਾਨੂੰ ਨਸ਼ਾ ਦੇ ਮੋਲੇ ਪੈਸੇ ਹੁੰਦੇ ਨੇ ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਜਿੰਨੇ ਨੇ ਵੀ ਬਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਆ ਵੇਚੀ ਜਾਂਦਾ ਸ਼ਰਿਆਵਾਂ ਕੜੋ ਸੱਤ ਕਰ ਬਾਈ 20 ਵਾਰ ਹੋ ਗਈ ਪਹਿਲਾਂ ਸਾਡਾ ਕੁਝ ਹੋਇਆ ਨਹੀਂ ਸਾਡਾ ਖੰਡ ਕੋਈ ਯਕਤ ਨਹੀਂ ਹੋਈ ਸਾਡੀ ਅਰਬਾ ਖਰਬਾ ਦੀ ਪ੍ਰਾਪਰਟੀ ਆ ਸਾਡੇ ਖਿਲਾਫ ਕਿੰਨੇ ਪ੍ਰੂਫ ਨੇ ਇਸ ਤਰ੍ਹਾਂ ਰੋਜ਼ ਮੋੜ ਸਾਡਾ ਕੋਈ ਉਸ ਨਹੀਂ ਕਰ ਸਕਦਾ ਸਾਡਾ ਵੀ ਕੋਈ ਉਸ ਕਰ ਸਕਦਾ ਤੁਸੀਂ ਦੱਸੋ ਹੀ ਹੁਣ ਲੈਣਾ ਨਸ਼ਾ ਅਸਤਾ ਮਰਵਾਵਾਂ ਜਿਹੜਾ ਮਾਣਾ ਮੋਟਾ ਬੋਲੂਗਾ ਇਹ ਨਾਂ ਹਟੇ ਪਹਿਲਾਂ ਪਰਚੇ ਪਵਾ ਰੱਖੇ ਨੇ ਕੌਣ ਹੁਣ ਜੇ ਕੰਦਾ ਸੱਚਾ ਚੱਲਦਾ ਸੀ ਗਾਹਾਂ ਹੋਰ ਖਰੀਦ ਲੈਣੇ ਆ ਲੋਕਾਂ ਦਾ ਇਕੱਠ ਸੀ ਆਪੀ ਉਹ ਕਰ ਲੈਨੇ ਆ ਸਾਨੂੰ ਹਸਾਬ ਆ ਇਸ ਤਰ੍ਹਾਂ ਰੋਜ਼ ਜਹਰ ਬੰਡਰੀਆਂ ਹੀ ਬੰਡਾਂਗੇ ਜੇ ਤੁਸੀਂ ਜਾਨੀ ਦੱਸੋ ਬਾਈ ਮੇਰੀ ਤਾਂ ਖਾਲਸਾ ਬਹਿਰੀ ਫਟੇ ਅਸੀਂ ਨਿੱਕੀ ਕੋਸ਼ਿਸ਼ ਕੀਤੀ ਆ ਵੀ ਲੋਕ ਜਾਪਣ ਨਸ਼ਾ ਲੈ ਲੋ ਪਾਣੀ ਨਸ਼ਾ ਲੈ ਲੋ ਪਾਣੀ ਆ ਕੀ ਵੇਚੀਂਦੇ ਆਪਾਂ ਅੰਦਰ ਨਸ਼ਾ ਲੈ ਲੋ ਆ ਕੀ ਵੇਚੀਂਦੇ ਨੋ ਬਾਈ ਨਸ਼ਾ ਵੇਚੀ ਆ ਨਾਸਤੇ ਨੂੰ ਕੀ ਚਾਹੀਦਾ ਸਨੈਕਟਰ ਕੈਪਸੂਲਾਂ ਸਿਸੀਆਂ ਗੋਲੀਆਂ ਆ ਕੀ ਕੇ ਚਿੱਟਾ ਸਮੈਕ ਦਸਤ ਨੂੰ ਕੀ ਚਾਹੀਦਾ ਸਾਨੂੰ ਡਰ ਨਹੀਂ ਕੋਈ ਕਾਲਾ ਨਾ ਹੰਤਾ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ ਆ ਵੇਚੀਆਂ ਨੇ ਸ਼ਰਿਆਮਾ ਰੋਜ਼ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ ਅਸਤਾ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ ਹਸਪਤਾਲ ਖੋਲ੍ਹ ਲਿਆ ਆ ਆਪਣੇ ਜਵਾਬ ਡਾਕਟਰ ਬਣ ਆਲੇ ਲੋਕਾਂ ਦੇ ਲੱਖਾਂ ਜਵਾਂ ਕਮਾਰਸ ਹੰਤਾ 20 ਸਾਲ ਹੋ ਗਏ ਵੇਚਦਿਆਂ ਨੂੰ ਸਾਰੇ ਪੰਜਾਬ ਨੂੰ ਪਤਾ ਹੈ ਅਸੀਂ ਨਿਯੋਗ ਦੇ ਰੱਬ ਦੇ ਨਾਂ ਹੱਦਾਂ ਕੋਈ ਕੁਛ ਕਰ ਸਕੇ ਦਸਤੀ ਕੀ ਚਾਹੀਦਾ ਹੁਣ ਤੈਨੂੰ ਲੈਣਾ ਨਸ਼ਾ ਲੈ ਨਹੀਂ ਗਾ ਹੋਂ ਨਹੀਂ ਸੋਡੇ ਤੇ ਇੱਕ ਕਮੇਟੀ ਬਣੀ ਸੀ ਨਸ਼ਾ ਰੋਕੂ ਉਹਦਾ ਕੀ ਬਣਿਆ ਆਪਵਾ ਤੇ ਪਰਚੇ ਰੋਜ਼ ਤਰੀਕਾ ਦਾ ਜਾਂਦੇ ਨੇ ਘਰ ਦੀਆਂ ਕੰਦਾਂ ਟਪਵਾਈਆਂ ਪੁਲਿਸ ਤੋਂ ਸਾਡਾ ਨਾ ਕੁਝ ਕਰਿਆ ਨਹੀਂ ਅਗਲੇ ਨੂੰ ਨੰਗੇ ਸਰਦਮਾ ਲੈਣਾ ਬਜ਼ਾਰਾਂ ਚ ਦੇਖ ਕੀ ਹੋ ਗਿਆ ਉਹਨਾਂ ਦੇ ਇਹਨਾਂ ਦੇ ਕਰਦੇ ਸਾਡੇ ਬੰਦੇ ਨੇ ਯਾਰ ਸਾਨੂੰ ਸਾਨੂੰ ਕਿਵੇਂ ਫੜ ਲਾਂਗੇ ਸਾਡਾ ਪ੍ਰਸ਼ਾਸਨ ਸਾਡਾ ਨਹੀਂ ਕੋਈ ਜ਼ਿੰਮੇਵਾਰ ਸਾਡਾ ਸ਼ਰੇਆਮ ਵੇਚਾਂਗੇ ਜੇ ਲੈਣਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬੇ ਡੱਬੇ ਵੇਚਦੇ ਰੋਜ਼ ਜਵਾਬ ਮਾਰਦੇ ਤੇ ਜਿਹੜੇ ਫੜਾਉਣੇ ਆ ਉਹ ਵੀ ਅਸੀਂ ਆਪ ਫੜਾਉਣੇ ਆਗਾ ਹਾਂ ਕਹਾਂ ਦੋ ਦੋ ਪੱਤੇ ਦੇ ਦਿੰਨੇ ਆ ਦੱਸ ਤੇ ਮੈਂ ਵੀ ਆਪ ਬੰਦਾ ਦੋ ਪੱਤੇ ਲੈ ਕੇ ਗਿਆ ਖਾਣ ਪੀਣ ਵਾਲਾ ਤੇ ਅਸੀਂ ਪਾਚਾ ਆਪ ਪਾਉਣੇ ਆ ਤਾ 20 ਸਾਲ ਹੋ ਗਏ ਸਾਨੂੰ ਪੁਲਾਵਾਂ ਦਾ ਪਹਿਲਾ ਸੀਸੀ ਵਾਲਾ ਪਵਾਉਂਦੇ ਰਹੇ ਆ ਚਿੱਟਾ ਦੱਸਦੇ ਕਿੰਨਾ ਟਾਈਮ ਦਾ ਸ਼ਰੀਆਮ ਤੇ ਲੋਕ ਨੂੰ ਚਿੱਟਾ ਵਿਗਦਾ ਹੈ ਗ੍ਰਾਮ ਤੋਂ ਗ੍ਰਾਮ ਵਾਲਾ ਵੀ ਅਸੀਂ ਆਪ ਫੜਵਾਉਨੇ ਆ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਅਸਤਾ ਅੱਬਾ ਖਰਮਾੀਆਂ ਸੰਕਤੀਆਂ ਬਣਾ ਲਈਆਂ ਸਾਡਾ ਬੰਨ ਕੋਈ ਕੁਝ ਕਰ ਲੂ ਸਾਡਾ ਸਾ ਅਸੀਂ ਫੰਡ ਦਿੰਨੇ ਆ ਸਰਕਾਰੀ ਹੈ ਸਰਕਾਰਾਂ ਨੂੰ ਪੈਸੇ ਲੰਨੇ ਆ ਹਰੇਕ ਬੰਦੇ ਨੂੰ ਸਾਡਾ ਕੋਣ ਕੁਵੇਂ ਕੁਝ ਕਰ ਲੂਗਾ ਸਾਡਾ ਨਹੀਂ ਕੋਈ ਕੁਝ ਕਰ ਸਕਦਾ ਅਸੀਂ ਜਹਰ ਬੰਡਾਂਗੇ ਸਵੇਰੇ ਫੋੜੇ ਜਵਾਗ ਆਉਂਦੇ ਸਾਡੀਆਂ ਦੁਕਾਨਾਂ ਦੇ ਹਾਰੇ ਘੜਦੇ ਨੇ ਆ ਕੇ ਵੀ ਸਾਨੂੰ ਨਸ਼ਾ ਦੇ ਨਾਲੇ ਪੈਸੇ ਹੁੰਦੇ ਨੇ ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਕਹਿੰਦੇ ਨੇ ਵੀ ਧਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਆ ਵੀ ਜੀ ਨਸ਼ੇ ਆਵਾ ਕਾਰੋ ਸਖਤ ਕਾਰਵਾਈ 20 ਵਾਰ ਹੋ ਗਈ ਪਹਿਲਾਂ ਸਾਡਾ ਤਾਂ ਕੁਝ ਹੋਇਆ ਨਹੀਂ ਸਾਡਾ ਘੱਟ ਕੋਈ ਯੱਤ ਨਹੀਂ ਹੋਈ ਸਾਡੀ ਆਰਬਾ ਹਰਬਾਂ ਦੀ ਪ੍ਰਾਪਰਟੀ ਆ ਸਾਡੇ ਖਿਲਾਫ ਕਿੰਨੇ ਪ੍ਰੂਫ ਨੇ ਸਤਾ ਹੋਜ ਬੋਲਦੇ ਸਾਡਾ ਕੋਈ ਮੁਸਲੀ ਕਰ ਸਕਦਾ ਸਾਡਾਂ ਵੀ ਕੋਈ ਮੁਸਤ ਕਰ ਸਕਦਾ ਤੁਸੀਂ ਦੱਸੋ ਹੀ ਹੁਣ ਲੈਣਾ ਨਸ਼ਾ ਅਸਤਾ ਮਰਵਾਵਾਂ ਜਿਹੜਾ ਮਾੜਾ ਮੋਟਾ ਬੋਲੂ ਆ ਇਹ ਨਾਂ ਹਟੇ ਪਹਿਲਾ ਪਰਚੇ ਬਿਵਾਰ ਅਖੇ ਨੇ ਕੌਣ ਕੌਣ ਜੇ ਕੰਦਾ ਸੱਚਾ ਚੱਲਦਾ ਸੀ ਗਾਹਾਂ ਹੋਰ ਖਰੀਦ ਲੈਣੇ ਆ ਲੋਕਾਂ ਦਾ ਇਕੱਠ ਸੀ ਆਪ ਵੀ ਉਹ ਕਰ ਲੈਣੇ ਆ ਸਾਨੂੰ ਹਸਾਬ ਆ ਅਸਤਾ ਰੋਜ਼ ਜ਼ਹਿਰ ਬੰਡਣੀ ਆਂ ਹੀ ਬੰਡਾਂਗੇ ਜੇ ਤੁਸੀਂ ਐਂ ਦੱਸੋ ਬਾਈ ਵੀ ਕਾ ਖਾਲਸਾ ਬਹਿਰੀ ਭਟੇ ਅਸੀਂ ਨਿੱਕੀ ਕੋਸ਼ਿਸ਼ ਕਰੀ ਆ ਵੀ ਲੋਕ ਜਾਗਣ